ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ ਤੇ ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਪਹੁੰਚਿਆ ਪਿੰਡ ਬਾਸੀਆਂ ਬੇਟ। ਸੋ ਮੁੱਲਾਪੁਰ ਤੋਂ ਅੱਗੇ ਆਉਂਦਾ ਪਿੰਡ ਖੰਜਰਵਾਲ, ਖੰਜਰਵਾਲ ਤੋਂ ਅੱਗੇ ਆਉਂਦਾ ਪਿੰਡ ਇਹ ਬਾਸੀਆਂ, ਠੀਕ ਆ। ਤੇ ਇੱਥੇ ਦੱਸਦੇ ਜਿਹੜੇ ਧਾਗੇ ਬਾਰੇ ਮੈਨੂੰ ਸਾਰਿਆਂ ਨੇ ਬਹੁਤ ਕਮੈਂਟ ਕੀਤੇ ਸੀਗੇ ਕਿ ਬਾਈ ਪੀਲੀਆ ਡੈਡੀ ਵਾਸਤੇ ਕਿ ਪੀਲੀਆ ਘਟਾਉਣ ਵਾਸਤੇ ਇੱਕ ਧਾਗਾ ਹੁੰਦਾ ਜਿਹੜਾ ਗਲ 'ਚ ਪਾਇਆ ਜਾਂਦਾ, ਤੇ ਉਹ ਬਹੁਤ ਕਾਰਗਰ ਆ, ਉਹ ਬਹੁਤ ਵਧੀਆ ਹੈਗਾ ਹਨਾ। ਤੇ ਉਹ ਤੁਸੀਂ ਜ਼ਰੂਰ ਵੀ ਆਦੇ ਬਾਪੂ ਵਾਸਤੇ ਤੁਸੀਂ ਪਾਓ, ਦਵਾਈ ਦੇ ਨਾਲ ਨਾਲ ਅਸਰ ਉਹ ਵੀ ਕਰੂਗਾ। ਸੋ ਬਾਈ ਨੇ ਕਿਹਾ ਸੀ ਮੈਂ ਨਹਿਰ ਤੇ ਬਹਿਣਾ ਹੁੰਨਾ, ਤੇ ਅਸੀਂ ਨਹਿਰ ਤੇ ਮੈਂ ਪਹੁੰਚ ਗਿਆ। ਮਾਹੌਲ ਬੜਾ ਘੈਂਟ ਆ ਇੱਥੇ ਆ ਨਹਿਰ ਦਾ ਤਾਂ। ਆ ਦੇਖੋ ਕੁਦਰਤ ਦੀ ਬੁੱਕਲ ਕਿੰਨੀ ਘੈਂਟ ਲੱਗਦੀ ਆ। ਉਹ ਦੋਸਤੋ, ਅਸੀਂ ਖੜੇ ਆ ਬਾਸੀਆਂ ਬੇਟ, ਠੀਕ ਹੈ, ਨਹਿਰ ਤੇ ਖੜੇ ਆ।
ਬਸ ਆਪਣੇ ਵੇਟ ਨਹਿਰ ਤੇ। ਹਾਂ,
ਸੋ ਸਾਨੂੰ ਪਿਆਰ ਕਰਨ ਵਾਲਿਆਂ ਨੇ ਬਹੁਤ ਚਿੰਤਾ ਜਤਾਈ ਸੀ, ਸਾਰਿਆਂ ਨੂੰ ਫਿਕਰ ਹੋ ਗਿਆ ਸੀਗਾ ਬਾਪੂ ਵੀ ਇਦਾਂ ਕਰਕੇ ਪੀਲੀਆ ਘਟ ਨਹੀਂ ਰਿਹਾ। ਫਿਰ ਸਾਰਿਆਂ ਨੇ ਬਹੁਤ ਕਮੈਂਟ ਕੀਤੇ ਸੀਗੇ ਕਿ ਬਾਈ ਇੱਥੋਂ ਦਵਾਈ ਲਓ। ਸੋ ਇੱਕ ਮੇਰੀ ਭੈਣ ਨੇ ਕਮੈਂਟ ਜ਼ਰੂਰ ਕੀਤਾ ਸੀ, ਬਾਈ ਵਾਰ ਜ਼ਿਕਰ ਕੀਤਾ ਸੀਗਾ ਕਿ ਜਿਹੜੀ ਆਪਾਂ ਮਾਲਾ ਗਲ 'ਚ ਪਾਉਣੇ ਆ, ਮਤਲਬ ਕਹਿੰਦੇ ਇੰਗਲਿਸ਼ ਦਵਾਈ ਨਾਲ ਇਹਦਾ ਹੱਲ ਨਹੀਂ ਹੁੰਦਾਗਾ, ਤੇ ਕੁਛ ਬਾਈ ਨੇ ਦੇਸੀ ਦਵਾ ਦਿੱਤੀ ਆ। ਤੇ ਬਾਈ ਧੰਨਵਾਦ ਤੁਹਾਡਾ। ਤੇ ਮੈਨੂੰ 15 ਮਿੰਟ ਹੋ ਗਏ ਆ ਸਮਝਾਈ ਜਾਂਦੇ ਨੂੰ ਵੀ ਇਦਾਂ ਕਰਕੇ ਇਦਾਂ ਦੇਣੀ ਆ, ਤੇ ਵੀ ਪਰਮਾਤਮਾ ਨੇ ਠੀਕ ਕਰਨਾ, ਕਹਿੰਦੇ ਗਰੰਟੀ ਆ। ਬਾਈ ਹੁਣ ਇੱਕ ਹੋਰ ਵੀ ਕੋਲੇ ਖੜੇ ਸੀਗੇ। ਤੇ ਬਾਈ ਜੀ ਕਿੱਦਾਂ ਹੱਲ ਹੋਈ ਹੱਲ ਆਪਣਾ?
ਹਾਂਜੀ, ਬਹੁਤ ਚੜ੍ਹਦੀ ਕਲਾ, ਚੜ੍ਹਦੀ ਕਲਾ ਚ, ਚੜ੍ਹਦੀ ਕਲਾ ਚ।
ਚੜ੍ਹਦੀ ਕਲਾ ਜੀ, ਬਿਲਕੁਲ ਹੱਲ ਹੋਊਗਾ, ਬਿਲਕੁਲ ਹੱਲ ਹੋਊਗਾ, ਇਹ ਜਿਹੀ ਗੱਲ ਨਹੀਂ ਹੈ
ਅੱਛਾ ਜੀ। ਸੋ ਕਹਿੰਦੇ ਆ ਨਾ ਜਦੋਂ ਆਰਾਮ ਆਉਣਾ ਸਵਾਹ ਦੀ ਚੁਟਕੀ ਨਾਲ ਵੀ ਆ ਜਾਣਾ ਮਿੱਤਰੋ, ਹਨਾ।
ਜੀ। ਜੀ ਹਾਂਜੀ,
ਤੇ ਆਹ ਜਿਹੜੀ ਆ ਮੈਂ ਪਹਿਲਾਂ ਜਿਹੜਾ ਮੈਂ ਨਾ ਇੱਕ ਤੋਂ ਧਾਗਾ ਹੋਰ ਲੈ ਕੇ ਗਲ 'ਚ ਪਾਇਆ ਸੀਗਾ, ਬਟ ਉਹ ਇਹੋ ਜਿਹਾ ਨਹੀਂ ਸੀਗਾ, ਕੁਝ ਹੋਰ ਸੀਗਾ, ਉਹ ਵਧਿਆ ਨਹੀਂ, ਉਹ ਵਧਿਆ ਨਹੀਂ।
ਉਹ ਇਹ ਮਾਲਾ ਵਧੂਗਾ, ਉਹ ਵਧੂਗਾ, ਇਹ ਨਹੀਂ।
ਹਾਂ, ਉਹ ਵਧਿਆ ਨਹੀਂ ਗਾ, ਉਹ ਉੱਡਾ ਹੀ ਰਿਹਾ। ਠੀਕ ਆ, ਠੀਕ ਆ।
ਹਾਂ,
ਲਓ ਜੀ, ਇਹ ਮਾਲਾ ਬਾਈ ਨੇ ਦਿੱਤੀ ਆ, ਕਹਿੰਦੇ ਇੱਕ ਥੋੜੀ ਕੁੱਟ ਕੇ, ਇਹੀ ਚੀਜ਼ ਕੁੱਟ ਕੇ ਨਾਲ ਪਾਣੀ ਦੇ ਨਾਲ ਨਿਰਣੇ ਕਾਲਜੇ ਲੈਣੀ ਆ। ਸੋ ਕੁਝ ਹੋਰ ਵੀ ਪਰਹੇਜ਼ ਦੱਸੇ ਆ। ਤੇ ਫਿਰ ਕਹਿੰਦੇ ਬਾਈ ਕਹਿੰਦੇ ਹਫ਼ਤੇ ਬਾਅਦ ਤੁਸੀਂ ਜੋ ਟੈਸਟ ਕਰਾਓਗੇ ਤੁਹਾਨੂੰ ਆਪ ਹੀ ਫਰਕ ਲੱਗੂਗਾ। ਸੋ ਵਾਹਿਗੁਰੂ ਕਿਰਪਾ ਕਰੇ ਹਨਾ ਕਿ ਆਪਾਂ ਆਖਰੀ ਸਾਹ ਤੱਕ ਹਰੇਕ ਓੜ ਪੂੜ ਕਰਾਂਗੇ। ਤੇ ਬਾਕੀ ਬਾਪੂ ਠੀਕ ਆ ਅੱਗੇ ਨਾਲੋਂ, ਟੈਨਸ਼ਨ ਨਾ ਲਿਓ ਸਾਰੇ ਜਣੇ, ਬਾਪੂ ਬਹੁਤ ਜ਼ਿਆਦਾ ਠੀਕ ਆ ਅੱਗੇ ਦੇ ਨਾਲੋਂ ਹਨਾ। ਤੇ ਬਾਕੀ ਹੁਣ ਅੱਜ ਵੀ ਟੈਸਟ ਹੋਇਆ ਪੀਲੀਏ ਦਾ, ਤੇ ਇੱਕ ਹਫ਼ਤੇ ਨੂੰ ਫੇਰ ਹੋਊਗਾ, ਵੀ ਵੇਖਾਂਗੇ ਆਪਾਂ ਕਿੰਨੇ ਪੁਆਇੰਟ ਘਟਦਾ, ਇਹ ਦਵਾ ਕਿੰਨਾ ਅਸਰ ਕਰਦੀ। ਤੁਹਾਨੂੰ ਅਗਲੀ ਵੀਡੀਓ 'ਚ ਮੈਂ ਦੱਸੂ ਜ਼ਰੂਰ ਹਨਾ।
ਬਹੁਤ ਵਧੀਆ, ਬਹੁਤ ਵਧੀਆ। ਤੁਹਾਨੂੰ ਇੱਕ ਹਫ਼ਤੇ ਦੇ ਬਾਅਦ ਫੇਰ ਕਰਾਇਓ ਟੈਸਟ, ਇਹ ਬਿਲਕੁਲ ਬਿਮਾਰੀ ਠੀਕ ਹੋ ਜਾਣੀ ਹੈ।
ਜੀ। ਓਕੇ ਜੀ,
ਪੀਲੀਆ ਬਿਲਕੁਲ ਨਹੀਂ ਰਹਿਣਾ, ਮਾੜਾ ਮੋਟਾ ਰਹੂਗਾ ਤਾਂ ਇੱਕ ਵਾਰੀ ਹੋਰ ਆ ਕੇ ਲੈ ਜਾਓ।
ਓਕੇ ਜੀ, ਧੰਨਵਾਦ ਜੀ, ਧੰਨਵਾਦ, thank you.
ਹਾਂਜੀ, ਨਹੀਂ ਤਾਂ ਪਹਿਲੇ ਆਉਣ ਦੀ ਲੋੜ ਹੀ ਨਹੀਂ ਪੈਣੀ, ਪਰਮਾਤਮਾ ਕੰਨੀ ਹੱਥ ਹੈ ਜੀ।
ਲਓ ਜੀ, ਲਓ ਜੀ ਬਾਪੂ, ਬਸ ਠੀਕ ਕਰਦੇ ਫਿਰ, ਕੋਈ ਨਹੀਂ ਹਨਾ, ਤੁਹਾਨੂੰ ਖੁਸ਼ ਕਰ ਦਾਂਗੇ ਬਾਪੂ ਪੂਰਾ ਹਨਾ।
ਹਾਂਜੀ ਹਾਂਜੀ, ਬਿਲਕੁਲ ਠੀਕ ਹੋ ਜਾਣਾ। ਹਾਂਜੀ, ਹੋ ਜਾਣਾ ਜੀ। ਮੈਂ ਕਿਹਾ ਕੋਈ ਗੱਲ ਹੀ ਨਹੀਂ ਜੀ, ਕੋਈ ਗੱਲ ਨਹੀਂ, ਪਰਮਾਤਮਾ ਸੁੱਖ ਸ਼ਾਂਤੀ ਰੱਖੂਗਾ।
ਠੀਕ ਆ। ਸੋ ਖੰਜਰਵਾਲ ਦੇ ਮੁੱਲਾਪੁਰ ਤੋਂ ਆਪਾਂ ਖੰਜਰਵਾਲ ਨੂੰ ਆਉਣੇ, ਖੰਜਰਵਾਲ ਤੋਂ ਅੱਗੇ ਨਾ ਸਿੰਧ ਬਾਸੀਆਂ ਵੇਟ।
ਵੇਟ ਨਹਿਰ ਤੇ।
ਹਾਂ, ਨਹਿਰ ਤੇ। ਸੋ ਬਾਈ ਨੂੰ ਫੋਨ ਲਾਇਆ ਸੀ, ਬਾਈ ਵੇਟ ਕਰੀ ਜਾਂਦਾ ਸੀਗਾ। ਮੈਂ ਇਹ ਵੀ ਸੋਚੀ ਜਾਵਾਂ ਕਿ ਬਾਈ ਨੇ ਬੈਕ ਕਾਲ ਤਾਂ ਕੀਤੀ ਨਹੀਂ, ਸ਼ਾਇਦ ਕੋਲ ਬਾਈ ਕੋਲ ਫੋਨ ਆ ਹਨਾ, ਤੇ ਬਾਈ ਨੂੰ ਸ਼ਾਇਦ ਨਹੀਂ ਲਾਉਣਾ ਆਇਆ ਬੈਕ ਕਾਲ ਹਨਾ।
ਮੈਂ ਬਸ ਹਾਂਜੀ, ਨਹੀਂ ਨਹੀਂ, ਬੈਕ ਕਾਲ ਤਾਂ ਲਾ ਦਿੰਦਾ, ਪਰ ਮੈਂ ਕਿਹਾ ਆਉਣ ਨੂੰ ਕਿਹਾ, ਮੈਂ ਕਿਹਾ ਚਲੋ ਆਉਣਗੇ, ਨਹੀਂ ਮੈਂ ਘਰ ਜਾ ਰਿਹਾ ਸੀ।
ਅੱਛਾ ਅੱਛਾ, ਆਊਗਾ ਆਊਗਾ। ਜੀ ਜੀ ਜੀ। ਮੈਂ ਸੋ ਘੰਟਾ ਲੇਟ ਹੋ ਗਿਆ, ਬਾਈ ਲਾ ਨਹਿਰ ਦੇ ਪੁਲ ਤੇ ਬੈਠਾ ਵੇਟ ਕਰੀ ਜਾਂਦਾ ਹਨਾ।
ਕਿਉਂ ਨਹੀਂ। ਹਾਂਜੀ ਹਾਂਜੀ, ਮੈਂ ਕਿਹਾ ਕੋਈ ਰਾਜਨ ਯਾਦਵ।
ਸੋ ਧੰਨਵਾਦ ਫੇਰ ਤੁਹਾਡਾ ਨਾ। ਕੀ ਨਾਮ ਕੀ ਤੁਹਾਡਾ? ਰਾਜਨ ਯਾਦਵ, ਠੀਕ ਆ ਜੀ।
ਹਾਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
thank you ਬਾਈ, ਮਿਹਰਬਾਨੀ ਤੁਹਾਡੀ ਬਹੁਤ ਬਹੁਤ ਹੈ। ਠੀਕ ਹੈ। ਲਓ ਦੋਸਤੋ, ਸੋ ਵਧੀਆ ਲੱਗਿਆ ਬਾਪੂ ਨੂੰ ਮਿਲ ਕੇ ਹਨਾ। ਤੇ ਬਾਪੂ ਜਦੋਂ ਠੀਕ ਹੋ ਗਿਆ ਨਾ, ਬਾਪੂ ਤੁਹਾਡੇ ਕੋਲ ਇੰਨੇ ਕੁ ਸਾਡੇ ਬੰਦੇ ਆਉਣਗੇ ਨਾ, ਬਹੁਤ ਲੋਕਾਂ ਦਾ ਇਹਦੀ ਭਲਾ ਕਰਨਾ ਹੈ, ਬਹੁਤ ਲੋਕਾਂ ਦਾ।
ਕੋਈ ਗੱਲ ਨਹੀਂ। ਮੈਂ ਕਿਹਾ ਮੈਂ ਸੇਵਾ ਕਰਦਾ ਜੀ, ਮੈਂ ਸੇਵਾ ਕਰਦਾ।
ਹਾਂ, ਬਹੁਤ ਲੋਕ ਦੁਖੀ ਆ ਜਿਨ੍ਹਾਂ ਤੋਂ ਡਾਕਟਰਾਂ ਤੋਂ ਇਲਾਜ ਨਹੀਂ ਹੁੰਦਾ, ਤੇ ਆਪਣੀ ਦੁਨੀਆ ਮੇਰੇ ਚਾਹਣ ਵਾਲੇ ਮੇਰੇ ਨਾਲ ਜੁੜੇ ਨੇ, ਆਪਾਂ ਬਹੁਤ ਲੋਕ ਸਹੀ ਕਰਨੇ ਆ ਤੁਹਾਡੇ ਜ਼ਰੀਏ।
ਨਹੀਂ ਹੈ ਜੀ, ਨਹੀਂ। ਮੈਂ ਕਿਹਾ ਕਰਾਂਗੇ ਜੀ, ਕਰਾਂਗੇ। ਜਿਹੜੇ ਪੈਸੇ ਦੇਣ ਵਾਲਾ ਹੋਊਗਾ ਉਸ ਤੋਂ ਪੈਸੇ ਲਊਂਗਾ, ਨਹੀਂ ਫਰੀ ਦਊਂਗਾ।
ਹਾਂਜੀ, ਲਓ ਜੀ।
ਪਰਮਾਤਮਾ ਕੰਨੀ ਹੱਥ ਹੈ।
ਹਾਂ ਹਾਂ ਹਾਂ, ਲਓ ਜੀ।
ਹਾਂ, ਐਉਂ ਨਹੀਂ ਹੈ।
ਨਹੀਂ, ਠੀਕ ਆ, ਠੀਕ ਆ।
ਜਿਹੜੇ ਗਰੀਬ ਹੈ ਮੈਂ ਫਰੀ ਦਊਂਗਾ।
ਹਾਂ ਹਾਂ, ਦਵਾ ਵੀ ਇਦਾਂ ਨਹੀਂ ਮਹਿੰਗੀ ਨਹੀਂ ਗੀ ਸਰ, ਬਸ 100-200 ਦੀ ਚੀਜ਼ ਆ ਸਾਰੀ, ਬਾਹਲੀ ਮਹਿੰਗੀ ਨਹੀਂ ਹੈਗੀ ਗੀ। ਪਰ ਉਹ ਵੀ ਬਾਬੇ ਦਾ ਤੁਸੀਂ ਦਿਲ ਦੇਖੋ ਵੀ ਕਹਿੰਦਾ ਮੈਂ ਉਹ ਵੀ ਫ੍ਰੀ ਦਊਂਗਾ ਵੀ ਦੁਨੀਆ ਦਾ ਭਲਾ ਹੋਣਾ ਚਾਹੀਦਾ ਹੈ, ਦੁਨੀਆ ਦਾ ਭਲਾ ਹੋਣਾ ਚਾਹੀਦਾ, ਮੈਂ ਕਿਸੇ ਤੋਂ ਪੈਸਾ ਵੀ ਨਹੀਂ ਲਊਂਗਾ, ਪਰ ਬੰਦੇ ਸਹੀ ਹੋਣੇ ਚਾਹੀਦੇ ਆ ਹਨਾ।
ਹਾਂਜੀ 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 ਹਾਂ, ਮੈਂ ਕਿਹਾ ਬਿਲਕੁਲ। ਹਾਂਜੀ ਹਾਂ,
ਸੋ ਡਾਕਟਰਾਂ ਨੇ ਤਾਂ ਸਾਰਾ ਜ਼ੋਰ ਲਾ ਲੈਂਦੇ ਨੇ, ਕਹਿੰਦੇ DMC ਡਾਕਟਰਾਂ ਤੋਂ ਇਲਾਜ ਨਹੀਂ ਹੁੰਦਾ ਇਹ ਚੀਜ਼ਾਂ ਦਾ, ਪੀਲੀਆ ਨਹੀਂ ਘਟਦਾ, ਤੇ ਬਟ ਇਹ ਜਿਹੜੀਆਂ ਚੀਜ਼ਾਂ ਜੜੀ ਬੂਟੀਆਂ ਪੁਰਾਣੀਆਂ ਹੁੰਦੀਆਂ ਨੇ, ਤੇ ਇਹਨਾਂ ਨਾਲ ਇਹ ਚੀਜ਼ਾਂ ਕੰਟਰੋਲ ਹੋ ਜਾਂਦੀਆਂ ਨੇ।
ਹਾਂਜੀ, ਨਹੀਂ ਕਰਦਾ ਜੀ। ਪੀ ਲਿਆ ਵੀ।
ਉਹ ਬਈ ਬਾਪੂ ਕਹਿੰਦਾ ਸਪੈਸ਼ਲੀ ਜਸ ਤੇਰੇ ਵਾਸਤੇ ਮੈਂ ਕੁਛ ਚੀਜ਼ ਤੁਹਾਨੂੰ ਦੇਣੀ ਆ, ਮੂੰਗੀ ਦੇ ਪਕੌੜੇ।
ਇਹ ਖਾ ਕੇ ਦੇਖ ਲੈ ਪਾਲ ਵੀ ਦਾ।
ਲੈ ਮੂੰਗੀ ਦੀ ਦਾਲ, ਮੂੰਗੀ ਦੀ ਦਾਲ ਦੇ ਪਕੌੜੇ ਹੈ।
ਹਾਂ, ਮੂੰਗੀ ਦੀ ਦਾਲ ਦੇ ਪਕੌੜੇ।
ਲਓ ਵੀ ਆ ਜਾਓ ਫਿਰ, ਖਾਦੇ ਕਿਸੇ ਨੇ ਮੂੰਗੀ ਦੀ ਦਾਲ ਦੇ ਪਕੌੜੇ? ਬਹੁਤ ਵਧੀਆ ਬਾਪੂ, thank you.
ਹਾਂ, ਇਹ ਸਪੈਸ਼ਲ ਚੀਜ਼।
ਸਾਨੂੰ ਇੰਨੇ ਲੋਕ ਦੇ ਤੁਹਾਡੇ, ਤੁਸੀਂ ਵੀ ਲੈ ਲਓ, ਸਾਡੀ ਆਡੀਅੰਸ ਨੂੰ ਵੀ ਦੇ ਦਿਓ। ਸਹੀ ਆ।
ਹਾਂ,
ਸੋ ਨਾ ਸ਼ਾਂਤੀ ਬੜੀ ਹੈ ਜਿੱਥੇ ਅਸੀਂ ਖੜੇ ਆ, ਇਦਾਂ ਲੱਗਦਾ ਕਿਸੇ ਰੱਬ ਦੀ ਬੁੱਕਲ 'ਚ ਖੜੇ ਹੋ ਗਏ। ਮੈਂ ਜਦੋਂ ਵੀਡੀਓ ਇੱਥੇ ਸ਼ੁਰੂ ਵੀ ਕੀਤੀ ਸੀ ਉਦੋਂ ਮੈਂ ਕਿਹਾ ਸੀਗਾ ਕਿ ਬੜੀ ਠੰਡੀ ਆ ਕੁਦਰਤ ਦੀ ਬੁੱਕਲ, ਵੇਖੋ ਕਿੰਨੀ ਸੋਹਣੇ ਲੱਗਦੇ ਨੇ, ਵੱਡਾ ਸਾਰਾ ਬੋਹੜ ਆ ਤੇ ਚਾਰ ਚੁਫੇਰੇ ਸ਼ਾਂਤੀ ਸ਼ਾਂਤੀ ਆ ਦੇਖੋ। ਤੇ ਬਾਪੂ ਹੁਣ ਇੱਥੇ ਬਹਿੰਦੇ ਹੁੰਦੇ ਆ ਕੇ, ਇੱਥੇ ਮੇਰੀ ਵੇਟ ਕਰ ਰਹੇ ਸੀ। ਵਧੀਆ ਲੱਗਾ ਤੁਹਾਨੂੰ ਮਿਲ ਕੇ, ਸੱਚ ਜਾਣਿਓ ਮਨ ਖੁਸ਼ ਹੋ ਗਿਆ। ਅੰਦਰੋਂ ਆਵਾਜ਼ ਆਉਂਦੀ ਕਿ ਬਾਪੂ ਠੀਕ ਹੋ ਜੂ
ਠੀਕ ਹੋ
ਹਾਂ, ਨਹੀਂ ਠੀਕ ਆ।
ਹੈ, ਅੰਦਰੋਂ ਆਵਾਜ਼ ਆਉਂਦੀ ਆ।
ਜੂ, ਠੀਕ ਹੋ, ਬਿਲਕੁਲ ਠੀਕ ਹੋ ਜੂ।
ਹਾਂ ਜੀ ਜੀ ਜੀ।
ਸਰੀਰ ਨਹੀਂ ਬਣਾਇਆ ਉਹਨੇ ਬੰਦੇ ਨੇ।
ਹਾਂ, ਦਿਲ ਮੰਗ।
ਆ ਦੇਖੋ ਬਾਪੂ ਕੀ ਕੀ ਪਾਇਆ ਇਹਦੇ ਚ?
ਗਰੀ, ਛੁਹਾਰੇ, ਬਦਾਮ, ਮੁਨੱਕਾ, ਸੇਬ, ਖੋਆ, ਇੰਨੀ ਚੀਜ਼ਾਂ।
ਦੇਖੋ ਜੀ, ਇਹਦੇ ਵਿੱਚ ਭਰਿਆ ਹੋਇਆ, ਜਿੱਦਾਂ ਆਪਾਂ ਭਰਦੇ ਆ ਨਾ ਜੋ ਸਮੋਸਾ, ਇਦਾਂ ਭਰਿਆ ਹੋਇਆ, ਬੜਾ ਟੇਸਟੀ ਲੱਗਦਾ।
ਹਾਂ,
ਬਾਪੂ ਨੂੰ ਦਿੱਤਾ, ਖੁਸ਼ ਹੋਏ, ਕਹਿੰਦਾ ਜਸ ਤੇਰੇ ਵਾਸਤੇ ਸਪੈਸ਼ਲ।
ਹਾਂ, ਦੂਰ ਤੋਂ ਆਇਆ ਬੱਚਾ, ਹੁਣ ਕੋਈ ਚੀਜ਼ ਘਰੇ ਹੁੰਦਾ ਤਾਂ ਆਪਾਂ ਚਾਹ ਪਾਣੀ ਕਰਾਉਂਦੇ।
ਹਾਂ, ਸਹੀ ਗੱਲ ਆ, ਹੁਣ ਘਰ ਤੋਂ ਦੂਰ ਆ ਨਾ।
ਖਾ ਲਓ, ਖਾ ਲਓ। ਲੈ ਯਾਰ, ਖਾ, ਹੱਥ ਧੋ ਕੇ।
ਸਹੀ ਆ। ਧੰਨਵਾਦ ਤੁਹਾਡਾ ਬਹੁਤ ਬਹੁਤ, ਠੀਕ ਆ ਜੀ।
ਓਕੇ।
ਤੇ ਹੁਣ ਆਪਾਂ ਆਪਣਾ ਦੋਸਤ ਆ, ਆਪਾਂ ਬਾਸੀਆਂ ਇੱਕ ਦੀਪ ਸੀ, ਇੱਕ ਤੁਸੀਂ ਜੰਗ ਢਿੱਲੋਂ ਨੂੰ ਸਾਰੇ ਜਾਣਦੇ ਹੋ, ਨਾਲ ਹੀ ਪਿੰਡ ਜੰਗ ਢਿੱਲੋਂ ਦਾ। ਸੋ ਆਪਾਂ ਹੁਣ ਬਾਈ ਜੰਗ ਢਿੱਲੋਂ ਨੂੰ ਮਿਲਦੇ ਹਾਂ ਜਾ ਕੇ, ਹਨਾ। ਤੁਸੀਂ ਗਾਣਿਆਂ ਦੇ ਵਿੱਚ ਬਹੁਤ ਦੇਖਿਆ ਉਹਨੂੰ, ਤੇ ਹੁਣ ਜੰਗ ਢਿੱਲੋਂ ਨੂੰ ਮਿਲ ਕੇ ਆਉਣੇ ਆਪਾਂ। Hello, bye. ਦੋਸਤੋ, ਮੰਨਦੇ ਹੋ ਇਹੋ ਜਿਹੀਆਂ ਰੂਹਾਂ ਵੀ ਪਈਆਂ ਨੇ ਦੁਨੀਆ ਦੇ ਉੱਤੇ, ਹਨਾ। ਤੇ ਹਨਾ, ਵਾਹਿਗੁਰੂ ਕਰੇ ਕਿ ਹਨਾ ਇਹ ਚੀਜ਼ਾਂ ਕੰਮ ਕਰਦੀਆਂ ਹਨਾ। ਸਾਰਿਆਂ ਨੇ ਕਿਹਾ, ਮੈਂ ਇਦਾਂ ਵਿਸ਼ਵਾਸ ਨਹੀਂ ਕਰਦਾ। ਇੱਕ ਬੰਦਾ ਗਲਤ ਕਰ ਸਕਦਾ, ਦੂਜਾ ਕਹਿ ਸਕਦਾ ਕਿ ਇਦਾਂ ਫੇਕ ਹੁੰਦਾ, ਇਦਾਂ ਹੁੰਦਾ ਨਾ। ਕਿ ਜਦੋਂ 90% ਲੋਕ ਕਹਿਣ ਲੱਗ ਜਾਣ ਕਿ ਆਹ ਚੀਜ਼ ਤੁਸੀਂ ਕਰੋ, ਤੇ ਫਿਰ ਆਡੀਅੰਸ ਕਹਿੰਦੇ ਆ ਨਾ ਰੱਬ ਦਾ ਰੂਪ ਹੁੰਦਾ, ਤੇ ਉਹਨਾਂ ਦੀ ਮੰਨਣੀ ਪੈਂਦੀ ਆ। ਬਾਬਾ ਸੱਚੀ ਵਾਕਈ ਰੱਬ ਦਾ ਰੂਪ ਹੀ ਆ। ਵੇਖੋ, ਸਪੈਸ਼ਲ ਝੋਲੇ 'ਚ ਕੱਢੇ ਆ ਪਕੌੜੇ, ਬੇਸ਼ੱਕ ਠੰਡੇ ਆ ਤੇ ਪਰ ਵਧੀਆ ਆ। ਦੂਜੇ ਮੂੰਗੀ ਦੀ ਦਾਲ ਦੇ ਬਣਾਏ ਬੱਚੇ, ਉਹਦੇ ਕੜਾਹ ਕੜੂਹ ਇਹ ਸ਼ਾਇਦ ਬਣਾਉਂਦੇ ਆ ਆਪਦਾ, ਕੋਈ ਦਿਨ ਤਿਉਹਾਰ ਹੁੰਦਾ ਇਹਨਾਂ ਦਾ ਤੇ ਉਦੋਂ ਇਹ ਬਣਾਉਂਦੇ ਆ ਆਪਦੇ, ਠੀਕ ਆ। ਤੇ ਬਾਬਾ ਅਕਸਰ ਇੱਥੇ ਬਹਿੰਦਾ ਹੁੰਦਾ ਇਹ, ਹੁਣ ਸਪੈਸ਼ਲ ਵੇਟ ਕਰੀ ਜਾਂਦੇ ਕਿ ਬਾਹਰ ਕਣੀਆਂ ਪਈ ਜਾਂਦੀਆਂ ਤੇ ਕਿਉਂਕਿ ਸ਼ਾਇਦ ਫੋਨ ਫਾਨ ਬਾਪੂ ਨੂੰ ਬੈਕ ਕਾਲ ਲਾਉਣੀ ਨਹੀਂ ਆਉਂਦੀ ਸੀ। ਤੇ ਮੇਰੀ ਵੇਟ 'ਚ ਮੈਂ ਘੱਟੋ ਘੱਟ ਘੰਟਾ ਲੇਟ ਆਇਆ। ਬਾਬਾ ਇੱਥੇ ਨਾ ਬਣਾ ਕੇ ਵਿਚਾਰਾ ਉੱਥੇ ਬੈਠਾ ਸਾਈਕਲ ਲੈ ਕੇ ਨਹਿਰ ਦੇ ਪੁਲ ਤੇ, ਬਾਸੀਆਂ ਵਾਲੇ ਤੇ, ਠੀਕ ਆ। ਜੰਗ ਢਿੱਲੋਂ ਨੂੰ ਸਾਰੇ ਤੁਸੀਂ ਜਾਣਦੇ ਹੋ, ਜੰਗ ਢਿੱਲੋਂ ਇੱਕ ਬਹੁਤ ਵੱਡੀ ਕਲਮ ਦਾ ਮਾਲਕ ਆ ਜੰਗ ਢਿੱਲੋਂ। ਤੇ ਬਾਈ ਦੀਪ ਬਾਸੀਆਂ, ਠੀਕ ਆ, ਬਾਈ ਦੀਪ ਬਾਸੀਆਂ ਤੇ ਜੰਗ ਢਿੱਲੋਂ, ਮੇਰੀ ਫਿਰ ਇੱਕ ਲਾਸਟ ਟਾਈਮ ਉਦੋਂ ਗੱਲ ਹੋਈ ਸੀ ਉਹਨਾਂ ਨਾਲ ਕਿ ਜਦੋਂ ਦੀਪ ਬਾਸੀਆਂ ਗਾਉਂਦਾ ਸੀ ਤੇ ਜੰਗ ਢਿੱਲੋਂ ਲਿਖਦਾ ਸੀ, ਦੋਨੇ ਕੋਲੇ ਖੜੇ ਹੁੰਦੇ, ਕਿਤੇ ਖੇਤ 'ਚ ਖੜ ਕੇ ਗਾਉਂਦੇ ਸੀ। ਸੋ ਅੱਜ ਉਦੋਂ ਮੇਰੀ ਫੋਨ ਤੇ ਗੱਲ ਹੋਈ ਜੰਗ ਢਿੱਲੋਂ ਦੇ ਨਾਲ, ਤੇ ਮੈਂ ਉਹਨੂੰ ਕਿਹਾ ਸੀਗਾ ਕਿ ਬਾਈ ਇੱਕ ਦਿਨ ਤੇਰੇ ਤੇ ਇਹੋ ਜਿਹਾ ਆਊਗਾ ਕਿ ਤੈਨੂੰ ਦੁਨੀਆ ਯਾਦ ਕਰੂ, ਬਹੁਤ ਬੁਲੰਦੀਆਂ ਛੂਹੇਗਾ ਤੂੰ। ਤੇ ਉਦੋਂ ਬਾਈ ਜੰਗ ਢਿੱਲੋਂ ਨੇ ਮੈਨੂੰ ਇਹ ਗੱਲ ਆਖੀ ਸੀ, ਕਹਿੰਦੇ ਬਾਈ ਹਜੇ ਤਾਂ ਜਸ ਵੀ ਸੰਘਰਸ਼ ਆ ਲਾਈਫ ਦੇ ਵਿੱਚ, ਪਤਾ ਨਹੀਂ ਕੱਲ੍ਹ ਨੂੰ ਕੀ ਹੋਣਾ। ਸੋ ਇਸ ਗੱਲ ਨੂੰ ਘੱਟੋ ਘੱਟ ਮੇਰੇ ਹਿਸਾਬ ਦੇ ਨਾਲ 8-9 ਸਾਲ ਹੋ ਗਏ ਆ। ਤੇ ਉਦੋਂ ਬਾਅਦ ਮੇਰਾ ਵੀ ਕੰਟੈਕਟ ਨਹੀਂ ਹੋਇਆ। ਤੁਸੀਂ ਹੁਣ ਜੰਗ ਢਿੱਲੋਂ ਕਲਮ ਦੇਖੋ ਵੀ ਤਕੜੇ ਤਕੜੇ ਸਿੰਗਰ ਵੀ ਤਰਸਦੇ ਨੇ ਉਹਦਾ ਗਾਣਾ ਲੈਣ ਵਾਸਤੇ। ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ ਆ। ਤੇ ਬਾਸੀਆਂ ਦੇ ਕੋਲੇ ਨਾਲ ਹੀ ਪੜੈਣ ਪਿੰਡ ਆ ਬਾਈ ਜੰਗ ਢਿੱਲੋਂ ਦਾ। ਤੇ ਹੁਣ ਆਪਾਂ ਚੱਲਣਾ ਪੜੈਣ ਪਿੰਡ, ਠੀਕ ਆ, ਜੰਗ ਢਿੱਲੋਂ ਨੂੰ ਮਿਲ ਕੇ ਆਉਣੇ ਆ ਤੇ ਕੋਸ਼ਿਸ਼ ਕਰਦੇ ਆ ਜੇ ਹੋਇਆ ਇੰਡੀਆ ਤਾਂ ਆਪਾਂ ਜ਼ਰੂਰ ਮਿਲਾਂਗੇ ਉਹਨੂੰ, ਠੀਕ ਆ। ਤੇ ਆਓ ਫਿਰ ਵੀਡੀਓ ਕਰਦੇ ਕੰਟੀਨਿਊ, ਓਕੇ। ਤੇ ਮੇਰਾ ਪਕੌੜਾ ਖਾ ਲਈਏ, ਫਿਰ ਨਿਕਲ ਗਏ ਆਪਾਂ। ਲਓ ਜੀ। ਓਕੇ ਜੀ। <laughs> ਤੇ ਕਿੰਨਾ ਘੈਂਟ ਲੋਕੇਸ਼ਨ ਆ ਨਾ, ਨਹਿਰ ਪੱਕੀ ਹੋ ਰਹੀ ਹੈ ਇੱਥੇ ਤੇ ਲੋਕੇਸ਼ਨ ਕਿੰਨੀ ਸੋਹਣੀ ਲੱਗਦੀ ਹੈ ਨਾ। ਮੈਨੂੰ ਇਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ ਹਨਾ, ਕੁਦਰਤ।
ਮੱਕੀਆਂ ਵਗੈਰਾ ਲੱਗੀਆਂ ਨੇ, ਮੱਕੀਆਂ ਉੱਗਦੀਆਂ ਆਉਂਦੀਆਂ, ਦੇਖੋ ਇੱਧਰ। ਲਓ ਦੋਸਤੋ, ਪਹੁੰਚ ਗਏ ਪਿੰਡ ਪੁੜੈਣ। ਦੇਖੋ, ਦੇਖਦੇ ਹਾਂ ਬਾਈ ਮਿਲਦਾ ਘਰੇ ਜਾਂ ਕਿੱਦਾਂ। ਆਜੋ ਫਿਰ। ਲਓ ਦੋਸਤੋ, ਬਾਈ ਨੂੰ ਆਪਾਂ ਜੰਗ ਢਿੱਲੋਂ ਨੂੰ ਮਿਲਣ ਆਏ ਸੀਗੇ। ਸੋ ਅੱਜ ਥੋੜ੍ਹੇ ਜਿਹੇ ਬਾਈ ਹੁਣੀ ਬਾਹਰ ਗਏ ਹੋਏ ਆ, ਮਿਲੇ ਨਹੀਂ, ਤੇ ਉਹਨਾਂ ਦੇ ਨਜ਼ਦੀਕੀ ਮਿਲੇ ਸੀ ਸਾਨੂੰ। ਸੋ ਉਹ ਕਹਿੰਦੇ ਤੁਹਾਡੇ ਨਾਲ ਗੱਲ ਜ਼ਰੂਰ ਕਰਾਵਾਂਗੇ। ਬਾਈ ਨੇ ਨੰਬਰ ਲੈ ਲਿਆ ਮੇਰਾ, ਤੇ ਬਹੁਤ ਜਲਦੀ ਬਾਈ ਜੰਗ ਢਿੱਲੋਂ ਨੂੰ ਮਿਲਾਂਗੇ ਆਪਾਂ, ਜਦੋਂ ਫੇਰ ਦੁਬਾਰਾ ਆਪਣਾ ਗੇੜਾ ਵੱਜਿਆ। ਸੋ ਢਿੱਲੋਂ ਵਿਲਾ। ਸੋ ਵਾਹਿਗੁਰੂ ਇਹਦੀ ਤਰੱਕੀ ਬਖਸ਼ੇ, ਵੀਰ ਨੇ ਬਹੁਤ ਵਧੀਆ ਕਲਮ ਆ ਬਾਈ ਦੀ। ਠੀਕ ਆ, thank you ਬਾਈ, ਗੱਲ ਜ਼ਰੂਰ ਕਰਵਾ ਦਿਓ ਤੁਸੀਂ।
ਹਾਂਜੀ ਹਾਂਜੀ, ਜ਼ਰੂਰ ਵੀਰ ਜੀ, ਜ਼ਰੂਰ ਕਰਾਉਂਗਾ ਜੀ, ਜ਼ਰੂਰ।
ਠੀਕ ਹੈ ਜੀ। ਹਾਂਜੀ, ਬੱਸੀਆਂ ਪੈਣ ਤੋਂ ਆਪਾਂ ਮਿੱਤਰੋ ਆ ਗਏ ਹਾਂ ਵਾਪਸ, ਤੇ ਮੈਡੀਸਨ ਲੈ ਆਂਦੀ ਆ। ਤੇ ਬਾਪੂ ਦੀ ਜਿਹੜੀ ਮੈਡੀਸਨ ਚੱਲਦੀ ਆ ਨਾ, ਇੱਕ ਤਾਂ ਭਦੌੜ ਤੋਂ ਚੱਲਦੀ ਹੋਮੋਪੈਥਿਕ ਦੀ, ਬਾਕੀ ਇੰਗਲਿਸ਼ ਦਵਾਈਆਂ ਸਾਰੀਆਂ ਬੰਦ ਨੇ। ਹੋਮੋਪੈਥਿਕ ਦੀ ਚੱਲਦੀ ਆ, ਉਹਦੇ ਨਾਲ ਕਾਫੀ ਜ਼ਿਆਦਾ ਫਰਕ ਸੀਗਾ। ਤੇ ਬਾਕੀ ਸਾਰਿਆਂ ਨੇ ਤੁਸੀਂ ਕਮੈਂਟ ਬਹੁਤ ਕੀਤੇ ਸੀਗੇ ਕਿ ਬਾਈ ਜ਼ਰੂਰ ਤੁਸੀਂ ਤਾਗਾ ਜ਼ਰੂਰ ਪਾਇਓ। ਵੈਸੇ ਮੈਂ ਇਹਨਾਂ ਗੱਲਾਂ 'ਤੇ ਯਕੀਨ ਨਹੀਂ ਕਰਦਾ, ਜੋ ਡਾਕਟਰੀ ਲੈਣਾ ਡਾਕਟਰੀ ਲੈਣਾ, ਬਟ ਜਦੋਂ 90% ਲੋਕ ਕਹਿਣ ਲੱਗ ਜਾਣ ਫਿਰ ਮੰਨਣੀ ਵੀ ਪੈਂਦੀ ਆ ਨਾ। ਕਹਿੰਦੇ ਕਿ ਆਰਾਮ ਆਉਣਾ ਸਵਾਹ ਦੀ ਚੁਟਕੀ ਨਾਲ ਵੀ ਆ ਜਾਂਦਾ ਹੈ ਨਾ। ਸੋ ਆਪਾਂ ਹਰੇਕ ਉਪਰਾਲਾ ਕਰਦੇ ਹਾਂ ਕਿ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਉਨੀ ਇੱਕੀ ਗੱਲ ਹੁੰਦੀ ਆ ਤੇ ਆਪਣੇ ਮਨ 'ਚ ਇਹ ਨਾ ਗੱਲ ਰਹਿ ਜੇ ਕਿ ਯਾਰ ਸ਼ਾਇਦ ਆਪਾਂ ਆਹ ਕਰ ਲੈਂਦੇ ਤਾਂ, ਜਾਂ ਆਪਾਂ ਹੈ ਨਾ ਮਗਰੋਂ ਮਨ 'ਚ ਸਵਾਲ ਆਉਂਦੇ ਅੱਜ ਕਿ ਯਾਰ ਆਪਾਂ ਸ਼ਾਇਦ ਐਂ ਕਰ ਲੈਂਦੇ, ਸ਼ਾਇਦ ਬਾਪੂ ਠੀਕ ਹੋ ਜਾਂਦਾ। ਅਤੇ ਹੋਇਆ ਇੱਦਾਂ ਕਿ ਜਦੋਂ ਭਦੌੜ ਤੋਂ ਦਵਾ ਚੱਲਦੀ ਸੀ ਅਤੇ ਉਹਨਾਂ ਸ਼ੁਰੂ ਕੀਤੀ ਨਹੀਂ, ਹਰ ਵਾਰੀ ਇੱਕ ਪੁਆਇੰਟ ਪੀਲੀਆ ਵੱਧ ਜਾਂਦਾ ਸੀ। ਅਤੇ ਹਫ਼ਤਾ 10 ਦਿਨ ਦਵਾ ਖਾਣ ਤੋਂ ਬਾਅਦ ਜਾਣੀ ਕਿ ਬਾਪੂ ਦਾ ਪੀਲੀਆ ਉੱਥੇ ਸਟੇਬਲ ਹੋ ਗਿਆ ਸੀਗਾ, ਵੀ ਉਦੋਂ ਬਾਅਦ ਪੁਆਇੰਟ ਘੱਟ ਗਿਆ ਸੀਗਾ। ਅਤੇ ਉਦੋਂ ਬਾਅਦ ਕੀ ਹੋਇਆ ਕਿ ਬਾਪੂ ਰੋਟੀ ਵਗੈਰਾ ਖਾਣ ਲੱਗ ਗਏ ਹੈ ਨਾ, ਕਿ ਰੋਟੀ ਜਿਵੇਂ ਤਿੰਨ ਟਾਈਮ ਖਾ ਲੈਣੀ। ਸੋ ਲੀਵਰ ਕਮਜ਼ੋਰ ਕਰਕੇ ਫਿਰ ਉਹ ਥੋੜ੍ਹਾ ਜਿਹਾ ਹੋਰ ਉਹ ਲੀਵਰ ਦਬਾਅ ਮੰਨਦਾ ਸੀ ਇਹ ਚੀਜ਼ ਦਾ, ਜਿਹਦੇ ਕਰਕੇ ਪੀਲੀਆ 2 ਕੁ ਪੁਆਇੰਟ ਇਸ ਵਾਰ ਰਿਪੋਰਟ 'ਚ ਵੱਧ ਕੇ ਆਇਆ ਸੀਗਾ। ਅਤੇ ਰੋਟੀ ਬਾਪੂ ਦੀ ਬਿਲਕੁਲ ਹੁਣ ਉਹ ਡਾਕਟਰ ਕਹਿੰਦੇ ਵੀ ਤੁਸੀਂ ਰੋਟੀ ਜ਼ਿਆਦਾ ਭਾਰੀ ਚੀਜ਼ ਨਹੀਂ ਦੇਣੀ, ਬਿਲਕੁਲ ਹਲਕਾ ਦਿਓ, ਵੀ ਲੀਵਰ ਨੂੰ ਆਪਾਂ ਰੈਸਟ ਦੇਣੀ ਆ। ਜਿੰਨੀ ਲੀਵਰ ਨੂੰ ਰੈਸਟ ਮਿਲੂਗੀ ਉਨੀ ਜਲਦੀ ਬਾਪੂ ਜਲਦੀ ਹੈ ਨਾ ਰਿਕਵਰ ਕਰਨਗੇ ਆਪਣੇ ਆਪ ਨੂੰ। ਸੋ ਰੋਟੀ ਬਾਪੂ ਹਮੇਸ਼ਾ ਹੁੰਦਾ ਕਿ ਆਪਾਂ ਰੋਟੀ ਬਿਨਾਂ ਆਪਣਾ ਗੁਜ਼ਾਰਾ ਨਹੀਂ ਹੁੰਦਾ ਹੈ ਨਾ, ਜੋ ਮਰਜ਼ੀ ਖਾ ਲਈਏ, ਜਾਂ ਜਦ ਰੋਟੀ ਨਹੀਂ ਖਾਂਦੇ ਸਬਰ ਜਿਹਾ ਨਹੀਂ ਆਉਂਦਾ ਮਨ ਨੂੰ। ਅਤੇ ਹੁਣ ਬਾਪੂ ਨੂੰ ਮੈਂ ਕਿਹਾ ਹੋਇਆ, ਮੈਂ ਬਾਪੂ ਜਿੰਨਾ ਚਿਰ ਤੂੰ ਰੋਟੀ ਨਹੀਂ ਖਾਂਦਾ ਤੇ ਓਨਾ ਚਿਰ ਰੋਟੀ ਮੈਂ ਵੀ ਨਹੀਂ ਖਾਣੀ। ਸੋ ਜੋ ਡਾਈਟ ਹੁਣ ਅੱਜ ਤੋਂ ਬਾਪੂ ਦੀ ਆ ਤੇ ਉਹੀ ਡਾਈਟ ਅੱਜ ਤੋਂ ਮੇਰੀ ਹੋਊਗੀ। ਇਹ ਨਹੀਂ ਆ ਕਿ ਮੈਂ ਆਪ ਰੱਜ ਕੇ ਪੈ ਜਾਊਂਗਾ ਤੇ ਬਾਪੂ ਬਈ ਰੋਟੀ ਬਾਪੂ ਨੇ ਖਾਣੀ ਨਹੀਂ। ਅਤੇ ਇੱਦਾਂ ਵੀ ਗੱਲ ਨਹੀਂ ਹੈਗੀ ਕਿ ਭੁੱਖਾ ਰੱਖਣਾ, ਆਪਾਂ ਭੁੱਖੇ ਵੀ ਨਹੀਂ ਰਹਿਣਾ। ਉਹ ਕਹਿੰਦੇ ਤੁਸੀਂ ਲਿਕੁਇਡ ਚੀਜ਼ਾਂ ਦਿਓ ਜਾਂ ਜ਼ਿਆਦਾ, ਜਾਂ ਕਿ ਸਾਬੂਦਾਨੇ ਦੀ ਖੀਰ ਜਿਵੇਂ ਹੋ ਗਈ ਹੈ ਨਾ, ਜਿਵੇਂ ਦਲੀਆ ਹੋ ਗਿਆ ਹੈ ਨਾ, ਖਿਚੜੀ ਹੋ ਗਈ, ਇਹ ਚੀਜ਼ਾਂ ਆਪਾਂ ਦੇ ਸਕਦੇ ਹਾਂ, ਜਿਹਦੇ ਕਰਕੇ ਆਪਾਂ ਲੀਵਰ ਦਾ ਜ਼ੋਰ ਨਾ ਲੱਗੇ। ਸੋ ਇਕੱਲੀ ਰੋਟੀ ਨਹੀਂ ਦੇਣੀ, ਬਾਕੀ ਚੀਜ਼ਾਂ ਆਪਾਂ ਦੇ ਸਕਦੇ ਹਾਂ, ਵੀ ਭੁੱਖੇ ਵੀ ਨਹੀਂ ਰਹਿਣਾ। ਸੋ ਬਾਪੂ ਨੂੰ ਮੈਂ ਕਿਹਾ ਕਿ ਆਪਾਂ ਹੁਣ ਦੋਨੇ ਹੀ ਇਹ ਸੇਮ ਡਾਈਟ ਹੀ ਖਾਵਾਂਗੇ ਜਿੰਨਾ ਚਿਰ ਤੂੰ ਠੀਕ ਨਹੀਂ ਹੁੰਦਾ।
ਤੇ ਹੁਣ ਮੈਂ ਤੇ ਬਾਪੂ, ਹੁਣ ਰਾਤ ਵੀ ਰੋਟੀ ਮੈਂ ਵੀ ਨਹੀਂ ਖਾਧੀ ਤੇ ਬਾਪੂ ਨੇ ਵੀ ਨਹੀਂ ਖਾਧੀ ਤੇ ਮੈਂ ਵੀ ਨਹੀਂ ਖਾਧੀ। ਜਿਹੜੀ ਚੀਜ਼ ਬਾਪੂ ਨੇ ਖਾਧੀ, ਮੈਂ ਕਿਹਾ ਮੰਮੀ ਥੋੜ੍ਹੀ ਜਿਹੀ ਵੱਧ ਬਣਾ ਲਿਆ ਕਰ, ਤੇ ਜਿਹੜੀ ਚੀਜ਼ ਬਾਪੂ ਖਾਊਗਾ ਤੇ ਥੋੜ੍ਹੀ ਜਿਹੀ ਬਣਾਉਣੀ ਤਾਂ ਹੈਗੀ ਆ, ਸੇਮ ਹੀ ਮੇਰੀ ਬਣਾ ਲਿਆ ਕਰੋ ਨਾਲ ਹੀ, ਹੈ ਨਾ। ਨਾਲੇ ਤਾਂ ਮੇਰੀ ਥੋੜ੍ਹੀ ਡਾਈਟਿੰਗ ਹੋ ਜੂ ਬਹਾਨੇ ਦੇ ਨਾਲ, ਹੈ ਨਾ, ਤੇ ਨਾਲੇ ਬਾਪੂ ਨੂੰ ਐਂ ਨਾ ਲੱਗੂਗਾ ਯਾਰ ਸ਼ਾਇਦ ਖਣੀ ਮੈਨੂੰ ਇਕੱਲੇ ਨੂੰ ਬਈ ਥੋੜ੍ਹਾ ਆਪਾਂ ਰੋਟੀ ਰਾਟੀ ਆਪ ਖਾ ਲੈਂਦੇ, ਹੈ ਨਾ। ਸੋ ਬਾਪੂ ਨੂੰ ਮੈਂ ਕਿਹਾ ਹੋਇਆ, ਬਾਪੂ ਜਿੰਨਾ ਚਿਰ ਤੂੰ ਨਹੀਂ ਠੀਕ ਹੁੰਦਾ ਉਨਾ ਚਿਰ ਮੈਂ ਵੀ ਤੇਰੇ ਨਾਲ ਆਪਦੀ ਡਾਈਟ ਹੀ ਲੈਣੀ ਆ। ਤੋ ਮੈਂ ਤੇ ਬਾਪੂ ਦੀ ਡਾਈਟ ਹੁਣ ਸੇਮ ਹੋ ਗਈ ਆ, ਨਾਲੇ ਇੰਨੇ ਬਹਾਨੇ ਨਾਲ ਪੇਟ ਘੱਟ ਜੂਗਾ, ਨਾਲੇ ਬਾਪੂ ਨੂੰ ਹੌਸਲਾ ਹੋ ਜੂਗਾ, ਹੈ ਨਾ, ਕਿ ਮੈਂ ਇਕੱਲਾ ਨਹੀਂ ਹੈਗਾ ਇਸ ਲੜਾਈ ਦੇ ਵਿੱਚ, ਅਸੀਂ ਸਾਰੇ ਜਣੇ ਨਾਲ ਆ ਉਹਦੇ, ਹੈ ਨਾ। ਤੇ ਥੋੜ੍ਹਾ ਜਿਹਾ ਰੋਟੀ ਰਾਟੀ ਵੱਧ ਖਾਣ ਲੱਗ ਗਏ, ਦੋ ਦੋ ਟਾਈਮ ਟਾਈਮ ਦੋ ਦੋ ਰੋਟੀਆਂ ਖਾ ਲੈ, ਹਰੇਕ ਚੀਜ਼ ਹਾਜ਼ਮ ਹੁੰਦੀ ਹੈ, ਉੱਦਾਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਬਾਪੂ ਠੀਕ ਨੇ। ਬਾਕੀ ਜਿਹੜੀ ਪੀਲੀਆ ਘਟਣਾ ਬਹੁਤ ਜ਼ਰੂਰੀ ਆ ਕਿ ਜਿਹੜਾ ਹੁਣ ਇਸ ਵਾਰ ਰਿਪੋਰਟ ਦੇ ਵਿੱਚ 2 ਪੁਆਇੰਟ ਹੋਰ ਵੱਧ ਗਿਆ ਅੱਗੇ ਨਾਲੋਂ, ਹੈ ਨਾ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ। ਤੇ ਉਹ ਵੀ ਥੋੜ੍ਹਾ ਬਾਪੂ ਰੋਟੀ ਰਾਟੀ ਜ਼ਿਆਦਾ ਖਾਣ ਲੱਗ ਗਏ ਸੀਗੇ ਕਿ ਲੱਗਾ ਮੈਂ ਠੀਕ ਹੋ ਗਿਆ, ਹੈ ਨਾ। ਤੇ ਬਟ ਆਪਣਾ ਅੰਦਰਲੀ ਮਸ਼ੀਨਰੀ ਹਜੇ ਵੀਕ ਆ, ਤੇ ਉਹਨੂੰ ਹੌਲੀ ਹੌਲੀ ਆਪਾਂ ਉਠਾਉਣ ਦੀ ਕੋਸ਼ਿਸ਼ ਕਰਾਂਗੇ। ਫਿਰ ਉਸ ਤੋਂ ਫਿਰ ਡਾਈਟ ਬਿਲਕੁਲ ਬਾਪੂ ਦੀ ਘੱਟ ਕਰ ਦੇਣੀ, ਜਿਹੜੀ ਹੈਵੀ ਚੀਜ਼ ਪਚਦੀ ਨਹੀਂ। ਰੋਟੀ ਰਾਟੀ ਆਪਾਂ ਜਮਾਂ ਬੰਦ ਕਰਨੀ ਆ, ਰੋਟੀ ਮੇਰੀ ਵੀ ਬੰਦ ਆ ਤੇ ਬਾਪੂ ਦੀ ਬੰਦ ਆ, ਠੀਕ ਆ। ਸੋ ਬਾਪੂ ਇਕੱਲਾ ਨਹੀਂ, ਆਪਾਂ ਨਾਲ ਆ ਬਾਪੂ ਦੇ। ਤੇ ਹੁਣ ਮਿਲਾਉਣੇ ਫੈਮਿਲੀ ਨੂੰ ਤੁਹਾਨੂੰ। ਤੇ ਬਾਈ ਜੰਗ ਢਿੱਲੋਂ ਨੂੰ ਮਿਲਣ ਗਏ ਸੀ, ਉਹ ਬਾਈ ਮਿਲਿਆ ਨਹੀਂ ਗਾ। ਸੋ ਆਪਾਂ ਜ਼ਰੂਰ ਜ਼ਰੂਰ ਇਕੱਠੇ ਹੋਵਾਂਗੇ। ਸੋ ਭਰਾ ਨੇ ਸਾਰੇ ਆਪਣੇ ਦੀਪ ਵਾਸੀਆਂ ਤੇ ਜੰਗ ਢਿੱਲੋਂ, ਕਿਉਂਕਿ ਬਾਈ ਹੁਣੀ ਇਹ ਵੀ ਸਾਡੇ ਵਾਂਗੂ ਜ਼ੀਰੋ ਤੋਂ ਉੱਠੇ ਨੇ ਥੱਲੋਂ, ਕਿਉਂਕਿ ਮੈਂ ਇਹਨਾਂ ਨੂੰ ਉਦੋਂ ਤੋਂ ਜਾਣਦਾ ਜਦੋਂ ਇਹ ਵਿਚਾਰੇ ਖੜ੍ਹ ਕੇ, ਹੈ ਨਾ, ਵਿਚਾਰੇ ਫੋਨਾਂ ਉੱਤੇ ਵੀਡੀਓ ਅਪਲੋਡ ਕਰਦੇ ਹੁੰਦੇ ਸੀ, ਇੱਕ ਜਣਾ ਲਿਖਦਾ ਸੀ, ਇੱਕ ਗਾਉਂਦਾ ਸੀ। ਸੋ ਅੱਜ ਜੰਗ ਢਿੱਲੋਂ ਬਾਈ ਬਹੁਤ ਵੱਡੀ ਕਲਮ ਦਾ ਮਾਲਕ ਆ, ਹੈ ਨਾ। ਤੇ ਅੱਜ ਤੋਂ 8 ਸਾਲ ਪਹਿਲਾਂ ਮੇਰੀ ਉਹਦੇ ਨਾਲ ਗੱਲ ਹੁੰਦੀ ਆ ਕਿ ਉਦੋਂ ਮੈਂ ਇਹਨੂੰ ਕਿਹਾ ਸੀਗਾ ਬਾਈ, ਮੈਂ ਕਿਹਾ ਤੁਹਾਡੇ ਤੇ ਵੀ ਜਦੋਂ ਜੇ ਕੋਈ ਬੰਦਾ ਥੱਲੋਂ ਉੱਠਦਾ ਵਧੀਆ ਲੱਗਦਾ, ਹੈ ਨਾ, ਕਿ ਪੱਕੀਆਂ ਪਕਾਈਆਂ ਵਾਲੇ ਬਹੁਤ ਨੇ, ਹੈ ਨਾ, ਜਿਹੜਾ ਪੈਸਾ ਬਣਿਆ ਬਣਾਏ ਤੇ ਪੈਸਾ ਲਾ ਕੇ ਅੱਗੇ ਆਉਣਾ ਤਾਂ ਬਹੁਤ ਸੌਖਾ ਹੋ ਜਾਂਦਾ, ਬਟ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਮੂਹਰੇ ਆਉਣਾ ਬਹੁਤ ਵੱਡੀ ਗੱਲ ਹੁੰਦੀ ਆ। ਸੋ ਜੰਗ ਢਿੱਲੋਂ ਨਾਲ ਮੇਰੀ ਗੱਲ ਹੋਈ ਸੀ ਅੱਜ ਤੋਂ 7-8 ਸਾਲ ਪਹਿਲਾਂ। ਮੈਂ ਕਿਹਾ ਸੀ ਵੀਰੇ ਵੀ ਤੇਰਾ ਦੌਰ ਆਊਗਾ ਇੱਕ ਦਿਨ, ਇਹੋ ਜਿਹਾ ਟਾਈਮ ਆਊਗਾ, ਪਰ ਤੂੰ ਪੈਰ ਨਾ ਛੱਡੀਂ। ਉਦੋਂ ਮੈਂ ਵੀ ਇਸ ਲਾਈਨ ਦੇ ਵਿੱਚ ਨਹੀਂ ਸੀ, ਮੈਨੂੰ ਵੀ ਕੋਈ ਨਹੀਂ ਜਾਣਦੇ, ਕੋਈ ਮੇਰਾ ਚੈਨਲ ਨਹੀਂ ਸੀਗਾ। ਉਦੋਂ ਮੈਂ ਖੇਤ ਸੀਗਾ, ਮੈਨੂੰ ਯਾਦ ਮੈਂ ਫੋਨ ਲਾਇਆ। ਸੋ ਉਦੋਂ ਬਾਈ ਨੇ ਇਹ ਲਫ਼ਜ਼ ਬੋਲੇ, ਕਹਿੰਦੇ ਵੀਰੇ ਸੰਘਰਸ਼ ਆ ਹਜੇ ਤਾਂ ਲਾਈਫ ਦੇ ਵਿੱਚ, ਹਜੇ ਤਾਂ ਕੁਛ ਨਹੀਂ ਬਣਦਾ ਜੁੜਦਾ ਦੀਂਹਦਾ। ਸੋ ਅੱਜ ਵਾਹਿਗੁਰੂ ਨੇ ਕਿਰਪਾ ਕੀਤੀ ਆ ਕਿ ਬਾਈ ਦੇ ਲੱਖਾਂ ਦੇ ਵਿੱਚ ਇੱਕ ਗਾਣਾ ਲੱਖਾਂ 'ਚ, ਹੈ ਨਾ, ਤਰਸਦੇ ਨੇ ਕਲਾਕਾਰ ਲੈਣ ਨੂੰ, ਉਸ ਕਲਮ ਨੂੰ, ਉਸ, ਹੈ ਨਾ, ਬਾਈ ਦੇ ਵਾਸਤੇ। ਸੋ ਬਾਈ ਜੰਗ ਢਿੱਲੋਂ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਕਿਹਨੇ ਕਿਹਨੇ ਗਾਣੇ ਸੁਣੇ ਆ, ਹੈ ਨਾ, ਜੰਗ ਢਿੱਲੋਂ ਦੇ ਪੂਰੇ ਨਾਮੀ ਕਲਾਕਾਰਾਂ ਨੇ ਉਹਦੇ ਦੇ ਗਾਣੇ ਗਾਏ ਹੋਏ ਆ। ਸੋ ਬਹੁਤ ਜਲਦੀ ਆਪਾਂ ਇਕੱਠੇ ਹੋਵਾਂਗੇ। ਸੋ ਬਾਈ ਦੀਪ ਬਾਸੀਆਂ ਦੀ ਤਾਂ ਕਾਲ ਆ ਗਈ ਸੀ ਮੈਨੂੰ, ਸੋ ਬਾਈ ਦੀਪ ਬਾਸੀਆਂ ਵੀ ਨਹੀਂ ਮਿਲਿਆ ਮੈਨੂੰ, ਤੇ ਬਿਲਕੁਲ ਕੋਲੇ ਗਏ ਸੀਗੇ, ਤੇ ਜੰਗ ਢਿੱਲੋਂ ਚੰਡੀਗੜ੍ਹ ਸੀਗਾ ਬਾਈ। ਸੋ ਉਹਦਾ ਬਾਈ ਨੇ ਨੰਬਰ ਮਿਲ ਗਿਆ ਸੀ ਘਰੋਂ, ਤੇ ਬਹੁਤ ਜਲਦੀ ਆਪਾਂ ਇਕੱਠੇ ਹੋਵਾਂਗੇ। ਸੋ ਹੁਣ ਆਪਾਂ ਚੱਲਦੇ ਹਾਂ ਆਪਾਂ ਹੁਣ ਫੈਮਿਲੀ ਦੇ ਨਾਲ, ਬੇਬੇ ਕੀ ਕਰਦੀ ਹੈ ਦੇਖਦੇ ਹਾਂ। ਪਰਿਵਾਰ ਸਾਰਾ ਅੱਜ, ਬੱਚੇ ਤਾਂ ਗਏ ਹੋਏ ਆ ਨਾਨਕੇ ਤੇ ਹੁਣ ਬੇਬੇ ਹੁਣ ਤਿਆਰੀਆਂ ਆਪਣੇ ਸਿਹਰੇ ਬੰਨਣ ਦੀਆਂ ਹੋ ਰਹੀਆਂ ਨੇ। ਬੇਬੇ ਸੂਟ ਸਾਟ ਕਹਿੰਦੀ ਸੀ ਅੱਜ ਕਢਵਾ ਜੱਸ ਮੇਰੇ ਨਾਲ ਬੁਟੀਕ ਦੇ ਉੱਪਰ, ਤੇ ਹੁਣ ਜਾ ਕੇ ਬੇਬੇ ਨੂੰ ਮਿਲਦੇ ਹਾਂ। ਠੀਕ ਹੈ, ਥੋੜ੍ਹੀ ਜ਼ਿੰਮੇਵਾਰੀ ਸਮਝਣੀ ਪੈਣੀ। ਮਨਪ੍ਰੀਤ ਤਾਂ ਉੱਥੇ ਥੋੜ੍ਹਾ ਰੈਸਟ ਕਰਨ ਦੇਈਏ ਉਹਨੂੰ ਵੀ ਆਪਾਂ। ਉਸ ਤੋਂ ਬਾਅਦ ਸਿਹਰਿਆਂ ਦੀ ਰਸਮ ਆਪਣੀ ਵੀ ਹੋਣੀ ਆ ਤੇ ਮਹੰਤ ਵੀ ਆਉਣਗੇ ਹਨਾ, ਉਹਨਾਂ ਵਾਸਤੇ ਕੱਪੜੇ ਵਗੈਰਾ ਕੱਢਣੇ ਨੇ। ਫਿਰ ਸਾਰੇ ਜਣੇ ਜਿਹੜੇ ਫਸਟ ਟਾਈਮ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਹੁਣ ਬੇਬੇ ਨੂੰ ਚੱਲਦੇ, ਬੇਬੇ ਕੀ ਕਰੀ ਜਾਂਦੀ ਬੁਟੀਕ ਦੇ ਵਿੱਚ ਇਕੱਲੀ, ਮੈਨੂੰ ਆਵਾਜ਼ਾਂ ਮਾਰੀ ਜਾਂਦੀ, ਕਹਿੰਦੀ ਆ ਜਾ ਜੱਸ ਤੇ ਮੇਰੇ ਨਾਲ ਕੰਮ ਕਰਵਾ ਆ ਕੇ ਹਨਾ। ਆਓ ਚੱਲਦੇ ਹਾਂ ਬੇਬੇ ਕੋਲੇ। ਲਓ ਜੀ, ਕਿਵੇਂ ਆ ਦਾਦੀ? ਪੋਤੇ ਦੀ ਦਾਦੀ ਨੂੰ ਮਿਲੋ ਜੀ। ਤੇ
ਪੋਤੇ ਦੀ ਦਾਦੀ ਨੂੰ ਮਿਲੋ ਜੀ। ਦਾਦੀ ਹੁਣ ਸੂਟਾਂ ਦਾ ਖਲਾਰਾ ਪਾਈ ਬੈਠੀ ਹੈ, ਜਿਹੜੇ ਆਪਣੇ ਦੇਣੇ ਦੂਣੇ ਆ ਸਾਰਿਆਂ ਨੂੰ ਹੁਣ ਕਹਿਣਗੇ।
ਦੇਣ ਲੈਣ ਵਾਲੇ।
ਹੁਣ ਸੂਟ ਵੀ ਨਾ ਗੱਲ ਹੀ ਨਹੀਂ ਕਰਨੀ ਦਾਦੀ ਨਾਲ ਤਾਂ ਵੀ ਪਹਿਲਾਂ ਸੂਟ ਲਿਆ।
ਨੂੰਹ ਗਈ ਹੋਈ ਆ ਪਿੰਡ ਤੇ
ਹਾਂ, ਨੋ ਕਹਿੰਦੀ ਮੰਮਾ ਹੌਲੀ ਹੌਲੀ ਕੋਠੇ ਤੇ ਚੜ ਜੀ।
ਘਰ ਦੀ ਦੁਕਾਨ ਤੇ ਆਪ ਹੀ ਦੇਖੀ ਜਾਂਦੀ ਆ।
ਹਾਂ। ਨਹੀਂ, ਮੈਂ ਕਿਹਾ ਮਨਪ੍ਰੀਤ ਆਪਾਂ ਕੱਪੜਿਆਂ ਦਾ, ਕਹਿੰਦੀ ਹੈ ਕਿ ਮੰਮੀ ਤੂੰ ਹੌਲੀ ਹੌਲੀ ਕੋਠੇ ਤੇ ਉੱਪਰ ਚੜ ਜੀ, ਬੁਟੀਕ 'ਚ ਚਲੀ ਜਾਈ। ਮੈਂ ਕਿਹਾ ਚੱਲਾਂ ਮਨਾ ਹੌਲੀ ਹੌਲੀ ਫਿਰ ਹੁਣ ਹੋਰ ਕੀ ਹੈ। ਹਾਂ, ਠੀਕ ਹੈ ਨਾ।
ਜਿੰਨੇ ਦਿਨ ਹੁਣ ਮਨਪ੍ਰੀਤ ਰੈਸਟ ਕਰ ਰਹੀ, ਉਹਨਾਂ ਚਿਰ ਬੇਬੇ ਤੇਰੇ ਕਾਊਂਟਰ ਤੇ ਡਿਊਟੀ ਤੇਰੀ ਲਾਈ ਆ ਉਹ ਸਾਹਮਣੇ ਹੈਂ।
ਹੂੰ। ਇੱਕ ਮਧੂ ਹੁੰਦੀ ਹੈ ਨਾਲ ਸਾਡੇ ਹਨਾ।
ਇਹ ਸਾਡੀ ਮਧੂ ਮੱਖੀ ਆ ਜੀ।
ਹਾਂ, ਮਧੂ ਮੱਖੀ ਹੈ ਇਹ, ਮਧੂ ਮੱਖੀ ਹੈ। ਹੁਣ ਆਪਦੇ ਪਸੰਦ ਪਸੰਦ ਦੇ ਕੱਢ ਕੇ ਲਿਆਉਂਦੀ ਹੈ ਇਹ ਸੂਟ ਉੱਥੋਂ।
ਅੱਛਾ ਵੀ ਇਹਨੂੰ ਵੀ ਦੇਣਾ ਸੂਟ?
ਹਾਂ, ਇਹਨਾਂ ਨੂੰ ਦੇਣੇ ਆ ਨਾ। ਮੈਂ ਕਿਹਾ ਜਿਹੜਾ ਤੈਨੂੰ ਸੋਹਣਾ ਲੱਗਦਾ ਚੱਕੀ ਆ ਹਨਾ ਬਈ, ਮੇਰਾ ਇਹਨਾਂ ਨਾਲ ਵਾਅਦਾ ਸੀ।
ਅੱਛਾ ਆਹ ਵੀ ਠੀਕ ਆ। ਮਹਿੰਗਾ ਮਧੂ, ਮਹਿੰਗਾ ਜਿਹਾ ਚੱਕ, ਮਹਿੰਗਾ ਜਿਹਾ, ਉਹ ਜਿਹੜੇ ਥਾਂ ਟੰਗੇ ਹੋਏ ਹੈਂਡ ਵਰਕ।
ਆ ਵੇ, ਮੈਂ ਤਾਂ ਗਾ ਚੱਕਿਆ।
ਅੱਛਾ,
ਅੱਛਾ ਹਾਂ, ਇਹ ਸਾਰੇ ਵਧੀਆ ਕਾਟਨ ਵਾਲੇ ਆ ਸਾਰੇ ਸੂਟ, ਇਹ ਵਧੀਆ ਕਾਟਨ ਦਾ।
ਹਾਂ, ਚੁੰਨੀਆਂ ਡਾਈ ਕਰਾਉਣੀਆਂ ਇਹਨਾਂ ਨਾਲ, ਕਾਟਨ ਦੇ ਹੀ ਲੈਣੇ ਆ ਇਹਨਾਂ ਨੇ। ਹਾਂ, ਦੇਣੇ ਕਾਟਨ ਦੇ। ਆ ਵੇਖ ਕਿੱਡਾ ਸੋਹਣਾ ਸੂਟ ਹੈ ਨਾ। ਹੈਂ,
ਪੇਕਿਆਂ ਵਾਸਤੇ ਵੀ ਕੱਢਿਆ ਕੋਈ ਕਿ ਨਹੀਂ?
ਆਪਦੇ ਵਾਸਤੇ ਮੈਂ ਨਹੀਂ ਕੱਢਦੀ ਪੇਕਿਆਂ ਵਾਸਤੇ, ਨਾ ਨਾ
ਹਾਂ ਵੇਖੀ ਕਿਤੇ ਇੱਥੇ ਪੜਦੇ ਨਾ ਤਾਂ ਲੱਗੀ ਪਈ, ਮੈਂ ਤਾਂ ਫਿਕਰ ਪੈ ਗਿਆ, ਮੈਂ ਕਿਹਾ ਜਾ ਕੇ ਵੇਖਾਂ।
ਨਾ ਭਰਾ, ਏਦਾਂ ਦੀ ਗੱਲ ਤਾਂ ਆਪਾਂ ਸ਼ੁਰੂ ਤੋਂ ਨਹੀਂ ਕੀਤੀ।
ਹੈਂ ਮੈਂ ਕਿਹਾ ਵੇਖੀ ਕਿਤੇ ਇਹ ਨਾ ਕਿ ਚੰਗੇ ਚੰਗੇ ਉਧਰ ਨੂੰ ਧੱਕ ਦੀ।
ਨਾ ਇੱਕ ਆਹ ਹੋ ਗਿਆ। ਹਾਂ,
ਲਓ ਵੀ ਦੋਸਤੋ, ਬੇਬੇ ਲੱਗੀ ਪਈ ਆ ਸਮਾਨ ਕੱਢਣ, ਪਤਾ ਨਹੀਂ ਵਾਅਦੇ ਪੂਰੇ ਕਰਨ ਤੇ ਲੱਗੀ ਹੋਈ ਆ। ਫਲਾਣੇ ਨਾਲ ਮੈਂ ਫਲਾਣੇ ਨਾਲ ਵਾਅਦਾ ਕੀਤਾ, ਮੈਂ ਤੇ ਕਿਹੜਾ ਵਾਅਦਾ ਕੀਤਾ ਸੀ?
ਭਾਈ ਕਰਨੇ ਆ, ਇਹ ਵੱਡ ਪਹਿਲਾਂ ਦਾ ਵਾਅਦਾ ਸੀ ਇਹਨਾਂ ਦਾ। ਆਪਣਾ ਹਜੇ ਪੋਤਾ ਹਜੇ ਉਦੋਂ ਆਉਣ ਵਾਲਾ ਵੀ ਨਹੀਂ ਸੀ ਹੋਇਆ।
ਜੱਸੇ ਬਾਈ ਨੇ ਵੀ ਵਾਅਦਾ ਕੀਤਾ ਸੀ।
ਮੈਂ ਕੀ ਵਾਅਦਾ ਕੀਤਾ ਸੀ?
ਮੇਰੀ ਮੰਮੀ ਨਾਲ ਭਾਵੇਂ ਮੈਂ ਗੁੱਟੀ ਦੇਣੀ ਹੈ, ਭਾਵੇਂ ਦਹਾਂ ਦਹਾਂ ਦੀ ਦੇਣੀ ਭਾਵੇਂ।
ਹੁਣ ਆਪਾਂ ਗੁੱਟੀਆਂ ਹੀ ਦੇ ਦੇਣੀ ਆ ਭਾਵੇਂ ਦਸਾਂ ਦਸਾਂ ਦੀਆਂ ਦੇ ਕੇ।
ਲੈ ਬਈ, ਉਹ ਕਹਿੰਦੀ ਮੇਰੀ ਮੰਮੀ ਨਾਲ ਹੀ ਵਾਅਦਾ ਕੀਤਾ ਸੀ ਤੂੰ।
ਜਿਹੜਾ ਜਿਹੜਾ ਵਾਅਦਾ ਉਹ ਪੂਰਾ ਹੀ ਕਰਨਾ ਤੇਰਾ ਪੂਰਾ ਹੋਊਗਾ, ਇਹ ਨਹੀਂ ਵੀ ਤੁਹਾਡੇ ਨਾਲ ਲਾਰਾ ਲਾਇਆ।
ਇਹ ਤੈਨੂੰ ਨੋਟ। ਹਾਂ
ਤੇ ਇਹਨਾਂ ਨੂੰ ਮੈਂ ਕਿਹਾ ਸੀ ਹਜੇ ਆਪਣਾ ਬੇਬੀ ਆਇਆ ਵੀ ਨਹੀਂ ਸੀ, ਆਉਣ ਵਾਲਾ ਵੀ ਨਹੀਂ ਸੀ ਉਦੋਂ ਪਹਿਲਾਂ ਦੀਆਂ ਗੱਲਾਂ। ਮੈਂ ਕਿਹਾ ਮਧੂ ਤੁਹਾਨੂੰ ਪੰਜਾਂ ਜਾਣੀਆਂ ਨੂੰ ਮੈਂ ਸੂਟ ਦੇਵਾਂਗੀ। ਹੁਣ ਇਹਨਾਂ ਨੂੰ ਪੰਜਾਂ ਨੂੰ ਹੀ ਦੇਣੇ ਆ।
ਲੈ ਤੇ
ਹੁਣ ਇਹਨੂੰ ਇੱਥੇ ਲਿਆਂਦਾ ਵੀ ਜਿਹੜੇ ਤੈਨੂੰ ਪਸੰਦ ਆ ਨਾ ਉਹੀ ਕੱਢੀ ਆ।
ਜਿਹੜੀ ਇੰਨੀ ਆਡੀਅੰਸ ਆਪਣੀ ਵੇਟ ਕਰ ਰਹੀ ਤੇ ਉਹਨਾਂ ਨੂੰ ਵੀ ਸੂਟ ਬਣਦੇ ਆ ਬਈ, ਤੁਹਾਨੂੰ ਵੀ ਬਣਦੇ ਕਿ ਨਹੀਂ? ਖਿਆਲ ਤੁਹਾਨੂੰ ਵੀ ਨਹੀਂ।
ਹਾਂ, ਸਾਰਿਆਂ ਨੂੰ ਬਣਦੇ ਆ। ਇਹ ਆ ਚੱਕੋ ਜੀ, ਆ ਇਹਨੇ ਫੋਟੋ ਨਾਲ ਲਵਾਉਣੀ ਹੁੰਦੀ ਆ।
ਹਾਂ ਤੂੰ ਕਿੱਥੇ ਆ ਗਿਆ ਓਏ?
ਤੇ ਪਹੁੰਚ ਗਿਆ, ਆ ਗਿਆ ਸੀ ਤੇ ਆ ਵੀ ਮੇਰੇ ਨਾਲ ਫੋਟੋ।
ਇਹਨੂੰ ਵੀ ਕੋਈ ਮਾੜੀ ਮੋਟੀ ਨਿੱਕਰ ਨੁੱਕਰ ਜੀ ਪਾ ਦੋ ਇਹਦੀ ਵੀ ਕੋਈ।
ਜਦੋਂ ਆਪਾਂ ਸੂਟਾਂ ਦੀਆਂ ਗੱਲਾਂ ਕਰਦੇ ਸੀ, ਉਹ ਕਹਿੰਦਾ ਮੈਂ ਰਹਿ ਗਿਆ, ਮੇਰਾ ਕੋਈ ਜ਼ਿਕਰ ਹੀ ਨਹੀਂ ਕਰਦਾ।
ਹੈਂ? ਇਹਨੇ ਤਾਂ ਹਰ ਇੱਕ ਚ ਸ਼ਾਮਲ ਹੋਣਾ ਹੁੰਦਾ।
ਕੋਈ ਆਵਾਜ਼ ਸੁਣ ਕੇ ਆ ਗਿਆ ਉੱਤੇ ਵੀ ਮੈਂ ਰਹਿ ਗਿਆ ਮਿੱਤਰਾ। ਹਾਂ ਬਈ ਸ਼ੈਂਕੀ, ਤੂੰ ਥੱਲੇ ਚੱਲ ਪੁੱਤ।
ਥੱਲੇ।
ਹਾਂ, ਥੱਲੇ ਚੱਲ ਪੁੱਤ, ਥੱਲੇ ਚੱਲ। ਹਾਂ ਲੈ ਬਈ ਸ਼ੈਂਕੀ, ਤੇਰੇ ਨਾਲ ਖੇਡਣ ਨੂੰ ਇੱਕ ਕਾਕਾ ਆ ਗਿਆ ਹੋਰ। ਹੈਂ, ਹੁਣ ਤੂੰ ਖਿਡਾਇਆ ਕਰੇਂਗਾ ਨਾ?
ਆਪਾਂ ਨੂੰ ਇਹਨਾਂ ਦੇ ਦਿਲਾਂ ਦਾ ਪਤਾ, ਵਿਚਾਰਿਆਂ ਨੇ ਆਪਣੇ ਵਾਸਤੇ ਕਿੰਨੀਆਂ ਕੁ ਅਰਦਾਸਾਂ ਕੀਤੀਆਂ ਹੋਣਗੀਆਂ ਹਨਾ, ਮਨ ਦੇ ਵਿੱਚ।
ਮੈਂ ਤੂੰ ਅਰਦਾਸ ਕੀਤੀ ਸੀ ਫਿਰ?
ਹਾਂ।
ਕੀ ਕਿਹਾ ਸੀ ਫਿਰ?
ਜਿੱਦਣ ਬਾਪੂ ਬਿਮਾਰ ਸੀ, ਉਦਣ ਵੀ ਘਰੇ ਅਰਦਾਸ ਕੀਤੀ ਸੀ।
ਅੱਛਾ, ਲੈ।
ਇਹ ਵਿਚਾਰੇ ਅਰਦਾਸਾਂ ਕਰਦੇ ਆ, ਹੋ ਸਕਦਾ
ਇਹ ਬਈ, ਇਹ ਸਾਨੂੰ ਨਾ ਅਰਦਾਸਾਂ ਹੀ ਲਈ ਫਿਰਦੀਆਂ ਸਾਰੇ ਜਾਣਿਆਂ ਨੂੰ। ਸਹੀ ਹੈ ਨਾ?
ਵੱਸ ਦੀ ਗੱਲ ਕੋਈ ਨਹੀਂ ਸੀ।
ਹਾਂ, ਅਰਦਾਸਾਂ ਹੀ ਲਈ ਫਿਰਦੀਆਂ ਬਾਕੀ ਤਾਂ।
ਇਹਨਾਂ ਸਾਰਿਆਂ ਦੀਆਂ ਅਰਦਾਸਾਂ ਹੀ ਖਿੱਚੀ ਫਿਰਦੀਆਂ। ਸਾਡੇ ਆਪ ਦੀਆਂ ਫੈਮਲੀਆਂ ਜਿਹੜੀਆਂ ਹਨ, YouTube ਦੇ ਸਾਡੇ ਫੈਮਿਲੀ ਮੈਂਬਰ ਆ, ਭੈਣਾਂ ਹੈ, ਮਾਵਾਂ ਹੈ, ਵੀਰ ਹੈ, ਪੁੱਤ ਹੈ, ਬੱਚੇ ਆ ਸਾਰੇ ਹਨ, ਸਾਰਿਆਂ ਨੇ ਦੁਆਵਾਂ ਕੀਤੀਆਂ ਤੇ ਇੱਥੋਂ ਤੱਕ ਪਹੁੰਚੇ ਆਪਾਂ ਹਨਾ। ਹਾਂ, ਹੁਣ
ਤੇ ਦੇਖੀ ਚੱਲੋ ਬੇਬੇ ਨੂੰ ਇੱਧਰ, ਜਦੋਂ ਇਹਨੇ ਪਾਤੇ ਨਾ ਚੌਂਕਣੇ ਵਾਲੇ ਲਿਫਾਫਿਆਂ ਦੇ ਵਿੱਚ ਸੂਟ, ਤੇ ਇਹੀ ਸੂਟ 10-10 ਹਜ਼ਾਰ ਦਾ ਲੱਗਣਾ ਨਾ ਬੇਬੇ।
10-10 ਹਜ਼ਾਰ ਦਾ ਤਾਂ ਕੋਈ ਨਹੀਂ ਵਿਚਾਰਾ। 10-10 ਹਜ਼ਾਰ ਵਾਲੀ ਐਵੇਂ ਆਪਾਂ ਕੋਈ ਨਾ ਕਰਨਾ ਵੀ। ਆਪਾਂ ਸੂਟ ਦੇਣੇ ਵਧੀਆ ਹੰਢਣ ਵਾਲੇ।
ਬੇਬੇ ਪੂਰੇ ਐਨ ਲਾਈ ਜਾਂਦੀ ਰੀਝਾਂ ਬਈ ਮਹੰਤ ਆਉਣੇ ਆ ਵੀ ਉਹਨਾਂ ਵਾਸਤੇ ਸੂਟ ਕਿਹੜੇ ਦੇਣੇ ਉਹਨਾਂ ਨੂੰ ਤੇ ਰਿਸ਼ਤੇਦਾਰਾਂ ਨੂੰ ਕਿਹੜੇ ਦੇਣੇ ਆ। ਸੋ ਹਜੇ ਇੰਨਾ ਸੌਖਾ ਵੀ ਗਾਂਹ ਮੋਗੇ ਸ਼ਹਿਰ ਨਹੀਂ ਜਾਣਾ ਪਿਆ, ਘਰੇ ਸਰ ਗਿਆ।
ਇਹਦਾ ਨਾਮ ਬਲੂ ਸੋਹਣੀ ਲੱਗੂਗੀ, ਬਲੂ ਸੋਹਣੀ ਲੱਗੂਗੀ।
ਕਿਹੜੀ ਚੁੰਨੀ ਲੈਣੀ ਆ? ਬਲੂ।
ਮੇਰਾ ਤਾਂ ਆ ਰਿਹਾ।
ਇਹਨੇ ਆਪਦਾ ਇਹ ਕੱਢਿਆ, ਕਹਿੰਦੀ ਹੈ ਕਿ ਕਿਰਨਾ ਭਾਬੀ ਨਾਲ ਦਾ।
ਇਹ ਤੇ ਹਾਥੀ ਘੋੜੇ ਬਹੁਤ ਵਾਹੇ ਆ।
ਕਿਰਨਾ ਨੇ ਵੀ ਆਪਣੀ ਦਾ ਵੀ ਇਹਦੇ ਨਾਲ ਦਾ। ਅੱਛਾ। ਇਸ ਭਾਬੀ ਨੇ ਵੀ ਲਿਆ ਸੀ ਇਹਦੇ ਨਾਲ ਦਾ। ਇਹਦੇ ਨਾਲ ਦੀ ਤਾਂ ਪਿੰਕ ਚੁੰਨੀ ਹੈਗੀ ਆ ਮੇਰੀ ਦੁਬਾਰਾ ਡਾਈ ਹੋਈ।
ਬੇਬੇ ਸਾਡੀ ਥੱਲੇ ਹੀ ਬਹਿ ਗਈ।
ਫਿਰ ਗੋਡਿਆਂ ਤੋਂ ਤਾਂ ਭਰਾਵੋ ਬੈਠਿਆ ਨਹੀਂ ਜਾਂਦਾ।
ਥੱਲੇ ਹੀ ਬਹਿ ਗਈ ਲੈ।
ਗੋਡਿਆਂ ਤੋਂ ਨਹੀਂ ਬੈਠਾ ਜਾਂਦਾ ਨੀਲੇ ਵਾਲਾ।
ਨਹੀਂ, ਬੇਬੇ ਨੂੰ ਫਰਸ਼ ਐਂ ਤਾਂ ਵਧੀਆ ਲਵਾ ਕੇ ਦਿੱਤੀ, ਪਰ ਰੋਟੀ ਖਾਈ ਜਾ ਬਹਿ ਕੇ ਉੱਤੇ, ਹਨਾ ਬੇਬੇ?
ਹਾਂ। ਹੋਰ ਕਿੱਥੋਂ ਕੁ ਕੱਟ ਗਏ ਆਪਾਂ?
ਲੈ ਵੀ ਭਲਵਾਨਾ, ਉੱਠ ਕਰਾਂ। ਮੌਸਮ ਇਹੋ ਜਿਹਾ ਆ ਕਿ ਕਦੇ ਤਾਂ ਠੰਡ ਲੱਗਦੀ, ਕਦੇ ਗਰਮੀ ਹੁੰਦੀ ਹੈ। ਛਾਵੇਂ ਮੰਜਾ, ਬਾਪੂ ਜੇ ਮੰਜਾ ਛਾਵੇਂ ਕਰ ਲੈਂਦਾ ਠੰਡ ਲੱਗਦੀ ਹੈ, ਜੇ ਧੁੱਪੇ ਕਰ ਲੈਂਦਾ ਗਰਮੀ ਕਰਦੀ, ਕਦੇ ਤਾਂ ਗਾਂਹ ਕਰ ਲੈਂਦਾ, ਕਦੇ ਪਛਾਂ ਕਰ ਲੈਂਦਾ। ਇਹ ਲੈ। ਸੈੱਟ ਆ ਹੁਣ। ਲੈ ਫਿਰ ਮੈਂ ਤੇ ਬਾਪੂ ਦੋਨੇ ਡਾਈਟਿੰਗ ਦੇ ਹੋ ਗਏ ਮਿੱਤਰੋ। ਟੱਕਣ ਆ ਲੈ ਜਾ, ਸੈੱਟ ਨਾ ਨਹੀਂ, ਠੀਕ ਆ। ਆਪਣਾ ਢਿੱਡ ਬਾਹਲਾ ਵੱਡਾ ਹੋਇਆ ਪਿਆ ਸੀਗਾ, ਜਿੰਮ ਜੁਮ ਜਾਇਆ ਨਹੀਂ ਜਾਂਦਾ। ਸੋ ਹੁਣ ਡਾਈਟਿੰਗ ਬਾਪੂ ਦੇ ਨਾਲ ਨਾਲ ਮੈਂ ਵੀ ਕਰਨੀ ਆ। ਠੀਕ ਆ ਬਾਪੂ, ਆਪਣੀ ਖੁਰਾਕ ਇੱਕੋ ਜਿਹੀ ਅੱਜ ਤੋਂ।
ਚੱਲ ਪੈ ਜਾ ਫਿਰ, ਕਰ ਲਾ ਆਰਾਮ। ਕਿ ਜਾਣਾ ਕਿਸੇ ਪਾਸੇ?